ਸਵਾਗਤ ਹੈ ਤੁਹਾਡਾ ਘਰ ਦੀ ਕੰਟੀਨ ਵਿੱਚ। ਤੇ ਅੱਜ ਘਰ ਦੀ ਕੰਟੀਨ ਵਿੱਚ ਬਹੁਤ ਹੀ ਟੇਸਟੀ ਮਿੱਠਾ ਬਣਨ ਜਾ ਰਿਹਾ ਹੈ, ਕਿਉਂਕਿ ਕਿਸੇ ਵੇਲੇ ਆਪਾਂ ਰੋਟੀ ਖਾਂਦੇ ਹਾਂ, ਰੋਟੀ ਖਾਣ ਤੋਂ ਬਾਅਦ ਆਪਣਾ ਮਨ ਕਰਦਾ ਕੁਝ ਮਿੱਠੇ ਨੂੰ, ਤੇ ਤੁਸੀਂ ਇਸ ਮਿੱਠੇ ਨੂੰ ਫਟਾਫਟ ਬਣਾ ਕੇ ਤਿਆਰ ਕਰ ਸਕਦੇ ਹੋ। ਬੜੀ ਈਜ਼ੀ ਰੈਸਪੀ ਹੈ ਤੇ ਬੜੀ ਜਲਦੀ ਬਣ ਜਾਂਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਬਹੁਤ ਹੀ ਪਿਆਰੇ ਵੀਵਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚਲੋ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਅੱਜ ਦੀ ਰੈਸਪੀ ਲਈ ਜੋ ਵੀ ਆਪਾਂ ਨੂੰ ਸਮਾਨ ਚਾਹੀਦਾ, ਪਹਿਲਾਂ ਇੱਕ ਵਾਰੀ ਉਹਨੂੰ ਦੇਖਦੇ ਹਾਂ ਤੇ ਫਿਰ ਆਪਾਂ ਆਪਣੀ ਰੈਸਪੀ ਸ਼ੁਰੂ ਕਰਦੇ ਹਾਂ। ਇਹ ਰੈਸਪੀ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਹੈ ਆਪਾਂ ਨੂੰ ਬ੍ਰੈਡ। ਅੱਜ ਆਪਾਂ ਬ੍ਰੈਡ ਤੋਂ ਬਹੁਤ ਹੀ ਮਿੱਠੀ ਡਿਜ਼ਰਟ ਬਣਾਵਾਂਗੇ, ਜਿਹਨੂੰ ਕੀ ਕਹਿੰਦੇ ਨੇ ਸ਼ਾਹੀ ਟੁਕੜਾ। ਇਹ ਬਣਾ ਕੇ ਤਿਆਰ ਕਰਾਂਗੇ, ਜੋ ਕਿ ਬਹੁਤ ਹੀ ਟੇਸਟੀ ਹੁੰਦਾ ਹੈ। ਤੇ ਇਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਇੱਕ ਰਬੜੀ ਤਿਆਰ ਕਰਾਂਗੇ। ਰਬੜੀ ਵਾਸਤੇ ਇਹ ਸਾਰਾ ਸਮਾਨ ਹੈ ਜੋ ਕਿ ਆਪਾਂ ਰੈਡੀ ਕਰਕੇ ਰੱਖਿਆ ਹੈ। ਤੇ ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਬਣਾਉਂਦੇ ਹਾਂ ਰਬੜੀ ਤੇ ਫਿਰ ਆਪਾਂ ਬ੍ਰੈਡ ਫਰਾਈ ਕਰਾਂਗੇ ਜੀ। ਇਹ 1 ਲੀਟਰ ਦੁੱਧ ਹੈ, ਇਹਨੂੰ ਸਭ ਤੋਂ ਪਹਿਲਾਂ ਆਪਾਂ ਕੜਾਈ ਵਿੱਚ ਪਾਵਾਂਗੇ। ਇਹ ਡਬਲ ਫੈਟ ਦੁੱਧ ਹੈ, ਇਹਦੀ ਰਬੜੀ ਬਹੁਤ ਅੱਛੀ ਬਣਦੀ ਹੈ। ਇਹਨੂੰ ਇੱਕ ਉਬਾਲ ਆਪਾਂ ਦਵਾਵਾਂਗੇ ਤੇ ਫਿਰ ਬਾਅਦ ਵਿੱਚ ਆਪਾਂ ਬਾਕੀ ਸਮਾਨ ਇਹਦੇ ਵਿੱਚ ਐਡ ਕਰਾਂਗੇ। ਅੱਜ ਰਬੜੀ ਆਪਾਂ ਮਿਲਕ ਪਾਊਡਰ ਦੀ ਬਣਾਵਾਂਗੇ, ਕਿਉਂਕਿ ਇਹ ਬਹੁਤ ਜਲਦੀ ਬਣ ਜਾਂਦੀ ਹੈ। ਜੇ ਆਪਾਂ ਸਿੰਪਲ ਦੁੱਧ ਦੀ ਰਬੜੀ ਬਣਾਈਏ ਤਾਂ ਉਹਨੂੰ ਕਾਫੀ ਟਾਈਮ ਲੱਗਦਾ ਹੈ। ਦੁੱਧ 'ਚ ਚੰਗੀ ਤਰ੍ਹਾਂ ਉਬਾਲ ਆ ਗਿਆ ਹੈ। ਇਹਨੂੰ ਆਪਾਂ ਇਸ ਤਰ੍ਹਾਂ ਹੁਣ ਤੇਜ਼ ਫਲੇਮ ਤੇ ਤੇਜ਼ ਕਰਕੇ ਇਹਨੂੰ ਉਬਾਲ ਦਵਾ ਲਿਆ ਹੈ। ਦੁੱਧ ਉਬਲਣਾ ਸ਼ੁਰੂ ਹੋ ਗਿਆ ਤੇ ਹੁਣ ਆਪਾਂ ਫਲੇਮ ਲੋ ਟੂ ਮੀਡੀਅਮ ਕਰਾਂਗੇ ਤੇ ਇਹਨੂੰ ਬੜੇ ਆਰਾਮ ਨਾਲ ਪਕਾਵਾਂਗੇ। ਇਹ ਸਾਈਡਾਂ ਵਾਲੀ ਜੋ ਮਲਾਈ ਹੈ ਨਾ, ਇਹਨੂੰ ਆਪਾਂ ਸਾਫ਼ ਨਹੀਂ ਕਰਨਾ, ਇਹਨੂੰ ਥੋੜੀ ਦੇਰ ਬਾਅਦ ਰੁੱਕ ਕੇ ਸਾਫ਼ ਕਰਾਂਗੇ, ਜਿਸ ਨਾਲ ਕਿ ਸਾਡੀ ਰਬੜੀ ਬਹੁਤ ਹੀ ਟੇਸਟੀ ਬਣਦੀ ਹੈ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਇਲਾਇਚੀ ਪਾਊਡਰ, ਕਿਉਂਕਿ ਉਹਦਾ ਫਲੇਵਰ ਇਹਦੇ ਵਿੱਚ ਬਹੁਤ ਵਧੀਆ ਆਏਗਾ, ਤੇ ਨਾਲ ਹੀ ਇਹਦੇ ਵਿੱਚ ਆਪਾਂ ਮਿਲਕ ਪਾਊਡਰ ਐਡ ਕਰਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਇਹ ਵਾਲਾ ਇਲਾਇਚੀ ਪਾਊਡਰ। ਇਹਨੂੰ ਮੈਂ ਦਰਦਰਾ ਹੀ ਕੁੱਟ ਲਿਆ ਸੀ, ਇਹਦਾ ਮੈਂ ਬਰੀਕ ਪਾਊਡਰ ਨਹੀਂ ਬਣਾਇਆ। ਨਾਲ ਹੀ ਆਪਾਂ ਇਹਦੇ ਵਿੱਚ ਇਹ ਮਿਲਕ ਪਾਊਡਰ ਐਡ ਕਰਾਂਗੇ। ਇਹ ਮੈਂ 2 ਵੱਡੇ ਚਮਚੇ ਮਿਲਕ ਪਾਊਡਰ ਦੇ ਲਏ ਨੇ। ਇਹਨੂੰ ਤੁਸੀਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਦੇ ਨਾਲ ਆਪਣੀ ਰਬੜੀ ਬਹੁਤ ਜਲਦੀ ਬਣਦੀ ਹੈ। ਤੇ ਜੇ ਆਪਾਂ ਕੋਲ ਜ਼ਿਆਦਾ ਟਾਈਮ ਹੋਵੇ ਤੇ ਆਪਾਂ ਇਕੱਲੇ ਦੁੱਧ ਦੀ ਵੀ ਰਬੜੀ ਬਣਾ ਲਵਾਂਗੇ। ਇਸ ਦੁੱਧ ਨੂੰ ਆਪਾਂ ਇੰਨਾ ਪਕਾਉਣਾ ਹੈ ਕਿ 1 ਕਿਲੋ ਤੋਂ ਇਹ ਦੁੱਧ ਅੱਧਾ ਰਹਿ ਜਾਵੇ। ਬਸ ਇੱਦਾਂ ਬੜੇ ਆਰਾਮ ਨਾਲ ਇਹਨੂੰ ਹਿਲਾਉਣਾ ਹੈ। ਦੁੱਧ ਜਦੋਂ ਪੱਕਦਾ ਇਹ ਕਾਫੀ ਮਿੱਠਾ ਹੋ ਜਾਂਦਾ ਹੈ, ਮਿਲਕ ਪਾਊਡਰ ਵੀ ਮਿੱਠਾ ਹੁੰਦਾ ਹੈ, ਇਸ ਕਰਕੇ ਚੀਨੀ ਤੁਸੀਂ ਇਹਦੇ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਪਾਣੀ ਹੈ। ਹੁਣ ਇਹਦੇ ਵਿੱਚ ਆਪਾਂ ਨਾਲ ਹੀ ਕੇਸਰ ਪਾਵਾਂਗੇ। ਇਹ ਵਾਲਾ ਕੇਸਰ, ਇਹਨੂੰ ਮੈਂ ਗਰਮ ਦੁੱਧ 'ਚ ਭਿਉਂ ਕੇ ਰੱਖਿਆ ਸੀ, ਹੁਣ ਇਹਦੇ ਵਿੱਚ ਐਡ ਕਰਾਂਗੇ। ਇਹਦੇ ਨਾਲ ਰਬੜੀ ਦਾ ਕਲਰ ਬਹੁਤ ਅੱਛਾ ਆਉਂਦਾ ਹੈ, ਕਿਉਂਕਿ ਅੱਜ ਆਪਾਂ ਬਣਾ ਰਹੇ ਹਾਂ ਸ਼ਾਹੀ ਟੁਕੜਾ, ਤੇ ਸ਼ਾਹੀ ਟੁਕੜੇ ਵਿੱਚ ਜਿੰਨੀ ਵਧੀਆ ਰਬੜੀ ਹੋਏਗੀ ਤੇ ਓਨਾ ਹੀ ਜ਼ਿਆਦਾ ਇਹਦਾ ਟੇਸਟ ਆਏਗਾ। ਰਬੜੀ ਦੇ ਨਾਲ ਹੀ ਸ਼ਾਹੀ ਟੁਕੜੇ ਦਾ ਟੇਸਟ ਆਉਂਦਾ ਹੈ ਤੇ ਰਬੜੀ ਸਾਨੂੰ ਸਹੀ ਤਰੀਕੇ ਨਾਲ ਬਣਾਉਣੀ ਚਾਹੀਦੀ ਹੈ। ਇਹ ਇਨਸਟੈਂਟ ਰਬੜੀ ਹੈ, ਫਟਾਫਟ ਬਣ ਕੇ ਤਿਆਰ ਹੁੰਦੀ ਹੈ। ਇਹਨੂੰ ਇਸ ਤਰ੍ਹਾਂ ਤੁਸੀਂ ਹਿਲਾਉਂਦੇ ਰਹਿਣਾ ਹੈ ਤੇ ਸਾਈਡਾਂ ਤੋਂ ਬਸ ਇਹਨੂੰ ਸਾਫ਼ ਨਹੀਂ ਕਰਨਾ, ਥੋੜੀ ਦੇਰ ਬਾਅਦ ਆਪਾਂ ਇਹਨੂੰ ਸਾਫ਼ ਕਰਾਂਗੇ।
ਦੁੱਧ ਕਾਫੀ ਗਾੜਾ ਹੋ ਗਿਆ ਹੈ, ਆਹ ਦੇਖੋ, ਤੇ ਸੰਘਣਾ ਵੀ ਕਾਫੀ ਹੋ ਗਿਆ ਹੈ। ਜਿਸ ਤਰ੍ਹਾਂ ਮੈਂ ਇਹਦੇ ਵਿੱਚ ਮਿਲਕ ਪਾਊਡਰ ਪਾਇਆ ਹੈ, ਜੇ ਤੇ ਤੁਸੀਂ ਮਿਲਕ ਪਾਊਡਰ ਨਹੀਂ ਪਾਣਾ, ਤੁਸੀਂ 2 ਬ੍ਰੈਡ ਲਓ, ਉਹਦਾ ਬਰੀਕ ਨੂੰ ਗ੍ਰਾਈਂਡ ਕਰ ਲਓ, ਬਣਾ ਲਓ ਉਹਦਾ ਚੂਰਾ, ਫਿਰ ਇਹਦੇ ਵਿੱਚ ਪਾ ਦਿਓ ਤੇ ਮਿਲਕ ਉਹਦੇ ਨਾਲ ਹੋਰ ਵੀ ਜਲਦੀ ਰਬੜੀ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟਸ। ਫਲੇਮ ਤੁਸੀਂ ਲੋ ਤੋਂ ਮੀਡੀਅਮ ਰੱਖਣੀ ਹੈ। 1 ਚਮਚਾ ਮੈਂ ਇਹਦੇ ਵਿੱਚ ਪਿਸਤਾ ਪਾਵਾਂਗੀ, ਥੋੜਾ ਜਿਹਾ ਰੱਖਾਂਗੇ ਗਾਰਨਿਸ਼ ਵਾਸਤੇ, ਤੇ 2 ਚਮਚੇ ਮੈਂ ਇਹਦੇ ਵਿੱਚ ਕਾਜੂ ਪਾ ਦਾਂਗੀ, 2 ਹੀ ਚਮਚੇ ਇਹ ਕੁੱਟੇ ਹੋਏ ਬਦਾਮ, ਥੋੜੇ ਥੋੜੇ ਮੈਂ ਰੱਖ ਲਏ ਨੇ ਬਚਾ ਕੇ ਇਹਦੇ ਸਜਾਵਟ ਵਾਸਤੇ। ਇਹਨੂੰ ਆਪਾਂ ਮਿਕਸ ਕਰਾਂਗੇ। ਹੁਣ ਇੱਥੇ ਆਪਾਂ ਇਹਦੇ ਵਿੱਚ ਚੀਨੀ ਐਡ ਕਰਾਂਗੇ। ਇਹ ਮੈਂ ਇੱਕ ਵੱਡਾ ਚਮਚਾ ਚੀਨੀ ਲਿਆ ਹੈ, ਤੁਸੀਂ ਇਹਨੂੰ ਆਪਣੇ ਟੇਸਟ ਅਕੋਰਡਿੰਗ ਲੈ ਸਕਦੇ ਹੋ ਤੇ ਨਾਲ ਇੱਥੇ ਤੁਸੀਂ ਇਹਦਾ ਮਿੱਠਾ ਵੀ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਘੱਟ ਲੱਗੇ ਤੁਸੀਂ ਇਹਦੇ ਵਿੱਚ ਹੋਰ ਐਡ ਕਰ ਸਕਦੇ ਹੋ। ਹੁਣ ਇਹ ਵਾਲੀ ਮਲਾਈ ਸਾਈਡਾਂ ਤੋਂ ਇਹਦੇ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ ਆ। ਦੇਖੋ, ਬਸ ਇਹਨੂੰ ਥੋੜਾ ਜਿਹਾ ਆਪਾਂ ਹੋਰ ਗਾੜਾ ਕਰਾਂਗੇ ਕਿਉਂਕਿ ਠੰਡੀ ਹੋ ਕੇ ਹੋਰ ਵੀ ਗਾੜੀ ਹੋ ਜਾਣੀ ਹੈ। ਸਾਈਡਾਂ ਤੋਂ ਇਹਨੂੰ ਚੰਗੀ ਤਰ੍ਹਾਂ ਤੁਸੀਂ ਸਾਫ਼ ਕਰ ਲਓ, ਇਹਨੂੰ ਵੀ ਇਹਦੇ ਵਿੱਚ ਹੀ ਮਿਕਸ ਕਰ ਦਿਓ। ਕਲਰ ਦੇਖੋ ਤੁਸੀਂ ਕਿੰਨਾ ਅੱਛਾ ਆਇਆ ਰਬੜੀ ਦਾ। ਇਹਨੂੰ ਤੁਸੀਂ ਵੈਸੇ ਵੀ ਬਣਾ ਕੇ ਫ੍ਰਿਜ 'ਚ ਰੱਖ ਕੇ ਠੰਡੀ ਠੰਡੀ ਖਾਓ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਦੇਖੋ ਆਪਣੀ ਰਬੜੀ ਲਗਭਗ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਾਫੀ ਗਾੜੀ ਹੋ ਗਈ ਹੈ, ਦੇਖੋ ਕਿੰਨੀ ਵਧੀਆ ਬਣੀ ਹੈ, ਠੰਡੀ ਹੋ ਕੇ ਹੋਰ ਵੀ ਗਾੜੀ ਹੋ ਜਾਣੀ ਹੈ। ਇਹਦੇ ਵਿੱਚੋਂ ਮੈਂ ਥੋੜੀ ਜਿਹੀ ਇਸ ਤਰ੍ਹਾਂ ਹੀ ਕੱਢਾਂਗੀ, ਇਹਨੂੰ ਮੈਂ ਥੋੜਾ ਜਿਹਾ ਹੋਰ ਗਾੜਾ ਕਰਾਂਗੀ, 2-4 ਮਿੰਟ ਇਹਨੂੰ ਹੋਰ ਪਕਾਵਾਂਗੀ। ਬਸ ਇੰਨੀ ਕੁ ਮੈਂ ਕੱਢੀ ਹੈ। ਇਹਦਾ ਮੈਂ ਇਸਤੇਮਾਲ ਸ਼ਾਹੀ ਟੁਕੜਾ ਜਦੋਂ ਆਪਾਂ ਸਜਾਵਟ ਕਰਨੀ ਹੈ ਉਦੋਂ ਕਰਨਾ ਹੈ। ਇਹਨੂੰ ਥੋੜਾ ਜਿਹਾ ਮੈਂ 3-4 ਮਿੰਟ ਹੋਰ ਪਕਾਵਾਂਗੀ। ਬਹੁਤ ਹੀ ਜਲਦੀ ਬਣ ਗਈ ਹੈ। ਆਹ ਦੇਖੋ ਸਮੈਲ ਬਹੁਤ ਵਧੀਆ ਆ ਰਹੀ ਹੈ। ਇਹਨੂੰ ਤੁਸੀਂ ਵੈਸੇ ਵੀ ਬਣਾ ਕੇ ਖਾ ਸਕਦੇ ਹੋ, ਰਬੜੀ ਬਣਾਓ, ਫਰਿੱਜ 'ਚ ਰੱਖੋ ਤੇ ਖਾਓ, ਬਹੁਤ ਟੇਸਟੀ ਲੱਗਦੀ ਹੈ। ਠੰਡੀ ਰਬੜੀ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਹੁੰਦਾ ਹੈ। ਆਹ ਦੇਖੋ ਕਿਵੇਂ ਦਾਣੇਦਾਰ ਬਣੀ ਹੈ, ਦੇਖੋ ਆਹ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਰਬੜੀ। ਬਸ 2-3 ਮਿੰਟ ਇਹਨੂੰ ਹੋਰ ਪਕਾਉਣਾ ਹੈ ਆਪਾਂ, ਫਿਰ ਇਹਨੂੰ ਆਪਾਂ ਠੰਡਾ ਕਰਨ ਲਈ ਰੱਖਾਂਗੇ ਤੇ ਬਾਅਦ ਵਿੱਚ ਇਹਦੀ ਆਪਾਂ ਚਾਸ਼ਨੀ ਤਿਆਰ ਕਰਦੇ ਹਾਂ। ਜੀ ਰਬੜੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਇਹਨੂੰ ਕੋਈ ਬੋਲ 'ਚ ਕੱਢਦੇ ਹਾਂ ਤੇ ਫਿਰ ਇਹਦੀ ਚਾਸ਼ਨੀ ਬਣਾਉਂਦੇ ਹਾਂ, ਜਿਹਦੇ ਵਿੱਚ ਆਪਾਂ ਸ਼ਾਹੀ ਟੁਕੜਾ ਡਿਪ ਕਰਨਾ ਹੈ। ਆਹ ਦੇਖੋ ਰਬੜੀ ਬਹੁਤ ਸੋਹਣੀ ਬਣੀ ਹੈ। ਇਹ ਠੰਡੀ ਹੋ ਕੇ ਹੋਰ ਵੀ ਗਾੜੀ ਹੋ ਜਾਣੀ ਹੈ। ਗੈਸ ਆਪਾਂ ਬੰਦ ਕਰਤਾ ਹੈ ਤੇ ਹੁਣ ਇਹਨੂੰ ਆਪਾਂ ਇੱਕ ਬੋਲ 'ਚ ਕੱਢਦੇ ਹਾਂ, ਨਾਲੇ ਠੰਡੀ ਹੋ ਜਾਏਗੀ।
ਚਾਸ਼ਨੀ ਵਾਸਤੇ ਮੈਂ ਪਤੀਲਾ ਰੱਖਿਆ, ਮੈਂ 1 ਕੱਪ ਚੀਨੀ ਲਈ ਹੈ। ਜਿੰਨੀ ਚੀਨੀ ਤੇ ਓਨਾ ਹੀ ਆਪਾਂ ਪਾਣੀ ਪਾਵਾਂਗੇ। 1 ਕੱਪ ਮੈਂ ਪਾਣੀ ਐਡ ਕੀਤਾ ਹੈ। ਬਸ ਚੀਨੀ ਆਪਣੀ ਇਹਦੇ ਵਿੱਚ ਚੰਗੀ ਤਰ੍ਹਾਂ ਮੈਲਟ ਹੋ ਜਾਏਗੀ। ਹੁਣ ਆਪਾਂ ਗੈਸ ਔਨ ਕਰਕੇ ਇਹਨੂੰ ਮੈਲਟ ਕਰਦੇ ਹਾਂ। ਜੇ ਤੁਸੀਂ ਚਾਹੋ ਤੇ ਇਹਦੇ ਵਿੱਚ ਇਲਾਇਚੀ ਵੀ ਪਾ ਸਕਦੇ ਹੋ ਜਾਂ ਕੇਸਰ ਦੇ ਧਾਗੇ ਵੀ, ਕਿਉਂਕਿ ਆਪਾਂ ਸਾਰਾ ਰਬੜੀ 'ਚ ਪਾਇਆ। ਮੈਂ ਸਿੰਪਲ ਹੀ ਇਹਦੀ ਚਾਸ਼ਨੀ ਬਣਾਵਾਂਗੀ। ਸਿਰਫ ਦੋ ਇਹਦੇ ਵਿੱਚ ਮੈਂ ਛੋਟੀਆਂ ਇਲਾਇਚੀਆਂ ਪਾਵਾਂਗੀ, ਵੈਸੇ ਹੀ ਇਹਦੀ ਸੁਗੰਧ ਅੱਛੀ ਆਏਗੀ। ਇਹ ਦੋ ਇਲਾਇਚੀਆਂ ਆਪਾਂ ਇਹਦੇ ਵਿੱਚ ਪਾਵਾਂਗੇ। ਬਸ ਇਹਨੂੰ ਇਸ ਤਰ੍ਹਾਂ ਮਿਕਸ ਕਰਾਂਗੇ। ਜਦੋਂ ਚੀਨੀ ਪੂਰੀ ਤਰ੍ਹਾਂ ਮੈਲਟ ਹੋ ਜਾਏਗੀ, ਆਪਣੀ ਚਾਸ਼ਨੀ ਬਣ ਕੇ ਤਿਆਰ ਹੈ। ਲਓ ਜੀ, ਆਪਣੀ ਚਾਸ਼ਨੀ ਬਣ ਕੇ ਬਿਲਕੁਲ ਰੈਡੀ ਹੈ। ਇਹਦੀ ਆਪਾਂ ਚਾਸ਼ਨੀ ਦੀ ਕੋਈ ਵੀ ਇੱਕ ਤਾਰ ਜਾਂ ਦੋ ਤਾਰ ਨਹੀਂ ਬਣਾਣੀ। ਬਸ ਚੀਨੀ ਨੂੰ ਚੰਗੀ ਤਰ੍ਹਾਂ ਤੁਸੀਂ ਮੈਲਟ ਕਰਕੇ ਤੇ ਇਹਨੂੰ ਚੰਗੀ ਤਰ੍ਹਾਂ ਪਾਣੀ 'ਚ ਉਬਾਲ ਲਓ। ਬਸ ਇਹਨੂੰ ਹੁਣ ਆਪਾਂ ਠੰਡਾ ਹੋਣ ਲਈ ਰੱਖਣਾ ਹੈ। ਤੇ ਹੁਣ ਵਾਰੀ ਆਂਦੀ ਹੈ ਜੀ ਬ੍ਰੈਡ ਫਰਾਈ ਕਰਨ ਦੀ। ਰਬੜੀ ਆਪਣੀ ਬਣ ਕੇ ਤਿਆਰ ਹੈ, ਚਾਸ਼ਨੀ ਵੀ ਬਣ ਕੇ ਰੈਡੀ ਹੈ ਤੇ ਹੁਣ ਵਾਰੀ ਹੈ ਜੀ ਬ੍ਰੈਡ ਫਰਾਈ ਕਰਨ ਦੀ। ਤੇ ਹੁਣ ਆਪਾਂ ਕਰਦੇ ਹਾਂ ਜੀ ਬ੍ਰੈਡ ਨੂੰ ਫਰਾਈ। ਇਹ ਮੇਰੇ ਕੋਲ ਬ੍ਰੈਡ ਨੇ, ਇਹਦੇ ਵਿੱਚ ਤੁਸੀਂ ਵਾਈਟ ਜਾਂ ਬਰਾਊਨ ਬ੍ਰੈਡ ਕੋਈ ਵੀ ਵਰਤੋ, ਜਿਹੜਾ ਵੀ ਤੁਹਾਡਾ ਦਿਲ ਕਰਦਾ। ਉਹਦੀਆਂ ਆਪਾਂ ਇਸ ਤਰ੍ਹਾਂ ਸਾਈਡਾਂ ਕੱਟ ਲਵਾਂਗੇ। ਸਾਈਡਾਂ ਨੂੰ ਸੁੱਟਣਾ ਨਹੀਂ ਹੈ, ਇਹਨੂੰ ਤੁਸੀਂ ਮਿਕਸੀ ਵਿੱਚ ਇਹਦਾ ਪਾਊਡਰ ਬਣਾ ਕੇ ਬ੍ਰੈਡ ਕ੍ਰਮਸ ਤਿਆਰ ਕਰ ਸਕਦੇ ਹੋ। ਬਸ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਬ੍ਰੈਡ ਕੱਟ ਲਵਾਂਗੇ ਸਾਈਡਾਂ ਤੋਂ। ਇਹਨੂੰ ਮੈਂ ਟ੍ਰਾਇੰਗਲ ਸ਼ੇਪ 'ਚ ਬਣਾਵਾਂਗੀ। ਇਸ ਤਰ੍ਹਾਂ ਮੈਂ ਇਹਦੇ ਟ੍ਰਾਇੰਗਲ ਵਿੱਚ ਦੋ ਪਾਰਟ ਹਿੱਸਿਆਂ ਵਿੱਚ ਇਹਨੂੰ ਕੱਟਾਂਗੀ। ਬਸ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ ਆਪਾਂ ਸਾਰੇ ਬ੍ਰੈਡ ਤਿਆਰ ਕਰਦੇ ਹਾਂ ਤੇ ਫਿਰ ਇਹਨਾਂ ਨੂੰ ਕਰਦੇ ਹਾਂ ਜੀ ਫਰਾਈ। ਬ੍ਰੈਡ ਨੂੰ ਆਪਾਂ ਇਸ ਤਰ੍ਹਾਂ ਕੱਟ ਲਿਆ। ਤੁਸੀਂ ਇਹਦੀਆਂ ਸਾਈਡਸ ਲਾਓਗੇ ਤੇ ਫਿਰ ਬਹੁਤ ਵਧੀਆ ਬਣਦੇ ਨੇ, ਕਿਉਂਕਿ ਇਹਦੀ ਸਾਈਡਾਂ ਕਾਫੀ ਹਾਰਡ ਹੁੰਦੀਆਂ ਨੇ ਤੇ ਇੱਕ ਬਰਾਊਨ ਵੀ ਹੁੰਦੀਆਂ ਨੇ। ਜਦੋਂ ਆਪਾਂ ਇਹਨੂੰ ਫਰਾਈ ਕਰਨਾ ਤਾਂ ਜ਼ਿਆਦਾ ਡਾਰਕ ਹੋ ਜਾਂਦੀਆਂ ਨੇ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਫਰਾਈ। ਸ਼ਾਹੀ ਟੁਕੜੇ ਨੂੰ ਤੁਸੀਂ ਦੇਸੀ ਘਿਓ 'ਚ ਫਰਾਈ ਕਰਨਾ ਹੈ। ਜੇ ਤੁਸੀਂ ਚਾਹੋ ਤੇ ਰਿਫਾਈਨਡ 'ਚ ਵੀ ਫਰਾਈ ਕਰ ਸਕਦੇ ਹੋ, ਪਰ ਜੋ ਟੇਸਟ ਇਹਦਾ ਦੇਸੀ ਘਿਓ 'ਚ ਆਉਂਦਾ ਹੈ ਉਹ ਰਿਫਾਈਨਡ ਨਾਲ ਨਹੀਂ ਆਉਂਦਾ, ਕਿਉਂਕਿ ਸ਼ਾਹੀ ਟੁਕੜਾ ਹੈ ਤੇ ਇਹਦੇ ਵਿੱਚ ਦੇਸੀ ਘਿਓ ਪੈਣਾ ਬਹੁਤ ਜ਼ਰੂਰੀ ਹੈ। ਘਿਓ ਨੂੰ ਆਪਾਂ ਮੀਡੀਅਮ ਫਲੇਮ ਤੇ ਗਰਮ ਕਰ ਲਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਬ੍ਰੈਡ ਫਰਾਈ ਕਰਦੇ ਹਾਂ। ਮੈਂ ਇਹਦੇ ਵਿੱਚ ਇੰਨਾ ਕੁ ਘਿਓ ਪਾਇਆ, ਤੁਸੀਂ ਆਪਣੇ ਅਕੋਰਡਿੰਗ ਇਹਨੂੰ ਵੱਧ ਜਾਂ ਘੱਟ ਕਰ ਸਕਦੇ ਹੋ। ਘਿਓ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਇਹ ਬ੍ਰੈਡ ਪੀਸ ਪਾਉਣੇ ਆ। ਜਿੰਨੇ ਕੁ ਬ੍ਰੈਡ ਇਹਦੇ ਚ ਆਉਂਦੇ ਨੇ, ਤੁਸੀਂ ਓਨੇ ਕੁ ਇਹਦੇ ਨਾਲ ਇਹਦੇ ਚ ਪਾਣੇ ਨੇ। ਇਹਦੇ ਵਿੱਚ ਤਿੰਨ ਬ੍ਰੈਡ ਆਏ ਨੇ ਤੇ ਮੈਂ ਤਿੰਨਾਂ ਨੂੰ ਫਰਾਈ ਕਰਾਂਗੀ। ਬੜੇ ਆਰਾਮ ਨਾਲ ਇਹਨੂੰ ਫਰਾਈ ਕਰਨਾ। ਜਦੋਂ ਇੱਕ ਸਾਈਡ ਤੋਂ ਇਹ ਗੋਲਡਨ ਹੋ ਜਾਣਗੇ, ਫਿਰ ਆਪਾਂ ਦੂਜੀ ਸਾਈਡ ਪਲਟਾਂਗੇ। ਬ੍ਰੈਡ ਇੱਕ ਸਾਈਡ ਤੋਂ ਆਪਣੇ ਗੋਲਡਨ ਹੋ ਗਏ ਨਾ, ਹੁਣ ਆਪਾਂ ਇਹਨੂੰ ਦੂਜੀ ਸਾਈਡ ਤੋਂ ਵੀ ਇਸ ਤਰ੍ਹਾਂ ਗੋਲਡਨ ਕਰਾਂਗੇ। ਫਲੇਮ ਆਪਾਂ ਮੀਡੀਅਮ ਰੱਖੀ ਹੈ, ਜ਼ਿਆਦਾ ਇਹਦੀ ਆਪਾਂ ਫਲੇਮ ਨਹੀਂ ਕੀਤੀ। ਬਸ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਦੂਜੀ ਸਾਈਡ ਤੋਂ ਵੀ ਸੇਕ ਲਵਾਂਗੇ। ਬੜੇ ਆਰਾਮ ਨਾਲ ਤੁਸੀਂ ਇਹਨੂੰ ਪਲਟਣਾ ਹੈ।
ਬ੍ਰੈਡ ਆਪਣੇ ਫਰਾਈ ਹੋ ਗਏ ਨੇ, ਹੁਣ ਆਪਾਂ ਇਹਨਾਂ ਨੂੰ ਕੱਢਦੇ ਹਾਂ। ਜੇ ਤੁਸੀਂ ਚਾਹੋ ਤੇ ਇਹਨਾਂ ਨੂੰ ਓਵਨ ਵਿੱਚ ਵੀ ਬਟਰ ਲਗਾ ਕੇ, ਘਿਓ ਲਗਾ ਕੇ ਰੋਸਟ ਕਰ ਸਕਦੇ ਹੋ, ਪਰ ਉਹ ਵਾਲਾ ਟੇਸਟ ਨਹੀਂ ਆਉਂਦਾ ਜਿਹੜਾ ਇਸ ਤਰ੍ਹਾਂ ਆਉਂਦਾ ਹੈ। ਇਸ ਤਰ੍ਹਾਂ ਆਪਾਂ ਬਚੇ ਹੋਏ ਬ੍ਰੈਡ ਵੀ ਫਰਾਈ ਕਰਦੇ ਹਾਂ ਤੇ ਫਿਰ ਆਪਾਂ ਤਿਆਰੀ ਕਰਦੇ ਹਾਂ ਜੀ ਸ਼ਾਹੀ ਟੁਕੜਾ ਬਣਾਉਣ। ਸਾਰਾ ਕੰਮ ਆਪਣਾ ਕੰਪਲੀਟ ਹੋ ਗਿਆ ਹੈ ਤੇ ਹੁਣ ਆਪਾਂ ਇਹ ਬ੍ਰੈਡ ਚਾਸ਼ਨੀ ਵਿੱਚ ਡਿਪ ਕਰਕੇ ਕੱਢ ਲਵਾਂਗੇ। ਆਹ ਦੇਖੋ, ਬਸ ਇਸ ਤਰ੍ਹਾਂ ਇਹਨੂੰ ਡਿਪ ਕਰਨਾ ਹੈ ਤੇ ਕੱਢ ਲੈਣਾ ਹੈ। ਇਹਨੂੰ ਜ਼ਿਆਦਾ ਦੇਰ ਆਪਾਂ ਚਾਸ਼ਨੀ 'ਚ ਨਹੀਂ ਰੱਖਣਾ। ਇਸ ਤਰ੍ਹਾਂ ਆਪਾਂ ਬਾਕੀ ਬ੍ਰੈਡ ਵੀ ਡਿਪ ਕਰਕੇ ਤੇ ਕੱਢ ਲਵਾਂਗੇ। ਬਸ ਇਧਰੋਂ ਪਲਟ ਕੇ ਦੂਜੀ ਸਾਈਡ ਵੀ ਆਪਾਂ ਇਹਨੂੰ ਪਲਟ ਲਵਾਂਗੇ। ਬਸ ਇਹਨੂੰ ਵੀ ਇਸ ਤਰ੍ਹਾਂ ਆਪਾਂ ਇੱਧਰਲੀ ਸਾਈਡ ਤੋਂ ਪਲਟ ਲਵਾਂਗੇ। ਮੈਂ ਇਸ ਤਰ੍ਹਾਂ ਇੱਕ ਟਰੇ ਲਈ ਹੈ, ਤੁਸੀਂ ਕੋਈ ਹੋਰ ਵੀ ਵੱਡਾ ਭਾਂਡਾ ਲੈ ਸਕਦੇ ਹੋ ਜਾਂ ਤੁਸੀਂ ਥਾਲੀ ਵੀ ਲੈ ਸਕਦੇ ਹੋ। ਤੇ ਸਭ ਤੋਂ ਪਹਿਲਾਂ ਮੈਂ ਇਹ ਵਾਲੀ ਰਬੜੀ ਜਿਹੜੀ ਮੈਂ ਥੋੜੀ ਲਿਕੁਇਡ ਜ਼ਿਆਦਾ ਕੱਢੀ ਸੀ, ਉਹਨੂੰ ਮੈਂ ਇਸ ਤਰ੍ਹਾਂ ਸਾਰੀਆਂ ਸਾਈਡਾਂ ਤੇ ਇਹਦੀਆਂ ਫੈਲਾ ਦੇਵਾਂਗੀ, ਇਸ ਤਰ੍ਹਾਂ ਕਰਕੇ। ਬਸ ਹੁਣ ਆਪਾਂ ਇਹਦੇ ਵਿੱਚ ਰੱਖਦੇ ਹਾਂ ਜੀ ਆਪਣੇ ਬ੍ਰੈਡ। ਹੁਣ ਇਹਦੇ ਤੇ ਥੋੜੀ ਜਿਹੀ ਤੁਸੀਂ ਰਬੜੀ ਲਾਓ, ਫਿਰ ਦੂਜਾ ਬ੍ਰੈਡ ਰੱਖੋ, ਉਸ ਤੇ ਵੀ ਇਸ ਤਰ੍ਹਾਂ ਰਬੜੀ ਲਾਓ, ਫਿਰ ਇਸ ਤਰ੍ਹਾਂ ਰੱਖੋ ਬ੍ਰੈਡ। ਸਾਰੇ ਬ੍ਰੈਡ ਤੇ ਥੋੜੀ ਥੋੜੀ ਰਬੜੀ ਲਗਾ ਕੇ ਇਸ ਤਰ੍ਹਾਂ ਬ੍ਰੈਡ ਰੱਖਦੇ ਜਾਣਾ ਹੈ। ਹੁਣ ਆਪਾਂ ਇਹ 'ਤੇ ਪਾਵਾਂਗੇ ਥੋੜਾ ਜਿਹਾ ਪਿਸਤਾ ਜਿਹੜਾ ਆਪਾਂ ਬਚਾ ਕੇ ਰੱਖਿਆ ਸੀ, ਥੋੜੇ ਜਿਹੇ ਕਾਜੂ ਤੇ ਥੋੜੇ ਜਿਹੇ ਬਦਾਮ। ਹੁਣ ਇਹਨੂੰ ਆਪਾਂ ਕਵਰ ਕਰਕੇ ਠੰਡਾ ਹੋਣ ਵਾਸਤੇ ਫਰਿੱਜ 'ਚ ਰੱਖਾਂਗੇ ਤੇ ਫਿਰ ਅੱਧੇ ਘੰਟੇ ਬਾਅਦ ਜਦੋਂ ਠੰਡਾ ਹੋ ਜਾਏਗਾ ਫਿਰ ਇਹਨੂੰ ਕਰਦੇ ਆਪਾਂ ਸਰਵ। ਇਹਨੂੰ ਤੁਸੀਂ ਢੱਕ ਕੇ ਫਰਿੱਜ 'ਚ ਰੱਖਣਾ ਹੈ, ਕਿਉਂਕਿ ਫਰਿੱਜ ਵਿੱਚ ਆਪਣਾ ਹੋਰ ਵੀ ਬਹੁਤ ਸਮਾਨ ਪਿਆ ਹੁੰਦਾ ਹੈ, ਜਿਵੇਂ ਸਬਜ਼ੀਆਂ ਵਗੈਰਾ ਪਈਆਂ ਹੁੰਦੀਆਂ ਨੇ ਤੇ ਉਹਨਾਂ ਦੀ ਵੀ ਕਈ ਵਾਰ ਸਬਜ਼ੀਆਂ ਦੀ ਸਮੈਲ ਆਉਂਦੀ ਹੈ। ਤੇ ਇਸ ਕਰਕੇ ਇਹਨੂੰ ਤੁਸੀਂ ਜੇ ਤੁਹਾਡੇ ਕੋਲ ਪੇਪਰ ਫੋਇਲ ਆ ਉਹਦੇ ਨਾਲ ਪੂਰਾ ਕਵਰ ਕਰਕੇ ਰੱਖੋ, ਤੇ ਜੇ ਨਹੀਂ ਹੈਗਾ ਤਾਂ ਕਿਸੇ ਪਲੇਟ ਨਾਲ ਢੱਕ ਕੇ ਇਹਨੂੰ ਫਰਿੱਜ 'ਚ ਰੱਖੋ। ਫਿਰ ਇਹਨੂੰ ਆਪਾਂ ਅੱਧੇ ਘੰਟੇ ਬਾਅਦ ਕੱਢਦੇ ਹਾਂ, ਜਦੋਂ ਇਹ ਬਿਲਕੁਲ ਇਹ ਠੰਡਾ ਹੋ ਜਾਏਗਾ ਫਿਰ ਇਹਨੂੰ ਕਰਦੇ ਆਪਾਂ ਸਰਵ। ਬਹੁਤ ਹੀ ਟੇਸਟੀ ਆਪਣਾ ਸ਼ਾਹੀ ਟੁਕੜਾ ਬਣ ਕੇ ਤਿਆਰ ਹੋਇਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ।
ਹਾਂਜੀ, ਆਪਾਂ ਨੂੰ ਅੱਧੇ ਘੰਟੇ ਤੋਂ ਜ਼ਿਆਦਾ ਟਾਈਮ ਹੋ ਗਿਆ ਸ਼ਾਹੀ ਟੁਕੜੇ ਨੂੰ ਫ੍ਰਿਜ 'ਚ ਰੱਖਿਆ, ਕਿਉਂਕਿ ਮੈਂ ਆਪਣੇ ਥੋੜੇ ਕੰਮ 'ਚ ਬਿਜ਼ੀ ਹੋ ਗਈ ਸੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਦਾ ਟੇਸਟ ਕਿ ਸ਼ਾਹੀ ਟੁਕੜਾ ਕਿਵੇਂ ਦਾ ਬਣਿਆ ਹੈ, ਕਿਉਂਕਿ ਠੰਡਾ ਹੋ ਕੇ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਤੇ ਤੁਸੀਂ ਇਹਨੂੰ ਜਿਵੇਂ ਬਚ ਵੀ ਜਾਂਦਾ ਆਪਣਾ ਸ਼ਾਹੀ ਟੁਕੜਾ ਤੇ ਅਗਲੇ ਦਿਨ ਵੀ ਇਸਤੇਮਾਲ ਕਰ ਸਕਦੇ ਹੋ, ਇਹ ਕੋਈ ਖਰਾਬ ਨਹੀਂ ਹੁੰਦਾ, ਇਹਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਚਲੋ ਜੀ, ਕਰਦੇ ਆਪਾਂ ਟੇਸਟ ਆਪਣੇ ਸ਼ਾਹੀ ਟੁਕੜੇ ਦਾ। ਆਹ ਦੇਖੋ, ਆਪਣੇ ਸ਼ਾਹੀ ਟੁਕੜਾ ਕਿੰਨਾ ਸੋਹਣਾ ਹੋ ਗਿਆ। ਤੁਸੀਂ ਚਾਹੋ ਤੇ ਇਹਦੇ ਤੇ ਥੋੜੇ ਜਿਹੇ ਕੇਸਰ ਦੀਆਂ ਪੱਤੀਆਂ ਤੇ ਚਾਂਦੀ ਦਾ ਵਰਕ ਵੀ ਲਗਾ ਸਕਦੇ ਹੋ, ਜਿਹਦੇ ਨਾਲ ਇਹ ਬਹੁਤ ਜ਼ਿਆਦਾ ਹੋਰ ਵੀ ਸੋਹਣਾ ਲੱਗਦਾ ਹੈ। ਤੇ ਹੁਣ ਚਲੋ ਜੀ, ਮੈਂ ਕਰਦੀ ਹਾਂ ਇਹਦਾ ਟੇਸਟ ਤੇ ਫਿਰ ਤੁਹਾਨੂੰ ਦੱਸਦੀ ਹਾਂ ਕਿਵੇਂ ਦਾ ਬਣਿਆ ਹੈ। ਆਹ ਦੇਖੋ, ਰਬੜੀ ਵੀ ਕਿੰਨੀ ਗਾੜੀ ਹੋ ਗਈ ਆਪਣੀ। ਬ੍ਰੈਡ ਦੇਖੋ ਆਪਣਾ ਕਿੰਨਾ ਵਧੀਆ ਹੈ, ਇੱਕ ਤੇ ਬਿਲਕੁਲ ਸੌਫਟ ਹੋ ਜਾਂਦਾ ਹੈ, ਕਰੰਚੀ ਹੈ ਬ੍ਰੈਡ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਲੱਗਣਾ ਹੈ। ਬਹੁਤ ਜ਼ਿਆਦਾ ਟੇਸਟੀ ਬਣਿਆ, ਖਾ ਕੇ ਮਜ਼ਾ ਹੀ ਆ ਗਿਆ। ਇਹ ਸੀ ਮੇਰੀ ਸ਼ਾਹੀ ਟੁਕੜੇ ਦੀ ਰੈਸਪੀ ਤੇ ਤੁਸੀਂ ਵੀ ਇਹਨੂੰ ਮੇਰੇ ਤਰੀਕੇ ਨਾਲ ਆਪਣੇ ਘਰ ਵਿੱਚ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।